ਸਾਰੇ ਇਹ ਸਤਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਕੁਸ਼ਲ ਦੀ ਢਿੱਲੋਂ 21 ਢਿੱਲੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮੇਰੇ ਨਾਲ ਦਲਬੀਰ ਸਿੰਘ ਗੋਲਡੀ ਜੀ ਸਾਡੇ ਐਕਐਮਐਲ ਧੂਰੀ ਤੋਂ ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ ਸਾਡੇ ਡਿਸਟ੍ਰਿਕਟ ਪਟਿਆਲਾ ਦੇ ਪਰਦਾਨ ਕੁਸ਼ਪਾਲ ਸਿੰਘ ਜਕਾਣਾ ਜਿਹੜੇ ਤਰੋੜੀ ਸਾਹਿਬੋਂ ਤੋਂ ਇਲੈਕਸ਼ਨ ਲੜੇ ਸੀ ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਹਦੇ ਵੀਰ ਸਿੰਘ ਢਿੱਲੋਂ ਕਰਨ ਸਿੰਘ ਮੜੇ ਸਾਡੇ ਸਪੋਕਸਪਰਸਨ ਮੈਡਮ ਅਮਰਤ ਗਿੱਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ ਕੰਪਨੀ ਗਾਉਣ ਨੂੰ 10 ਸਾਲ ਦੇ ਨੇੜੇ ਦਾ 10 ਦੇਣਾ ਹੋ ਗਿਆ ਚਲਦੀ ਤੇ ਬੋਰਡ ਸਾਰੇ ਲੁਧਿਆਣਿਆਂ ਵਿੱਚ ਲੱਗੇ ਹੋਏ ਆ ਪਰੋਣਾ ਜੀ ਦੇ ਕਿ 1.5 ਸਾਲ ਚ ਪੂਰਾ ਵਿਕਾਸ ਕਰਾਵਾਂ ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਤੇ ਜਾਂ ਆਸ਼ੂ ਜੀ ਦੀ ਨੈਟਿਵ ਕੈਂਪੇਨ ਦੇ ਬੋਰਡ ਲੱਗੇ ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਫ ਦੀ ਡੈਥ ਹੋ ਗਈ ਵੈਸਟੀ ਇਲੈਕਸ਼ਨ ਆਈ ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਮ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ VOTER ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਤੇ ਅਗਾਹ ਵਧੂ ਹਲਕਾ ਜਿਹੜੇ ਥੋੜੇ VOTER ਹੈ ਉਹ ਪ੍ਰੋਗਰੈਸਿਵ ਲੋਕ ਆ ਪੜੇ ਲਿਖੇ ਲੋਕ ਤੇ ਜੋ ਉਹਨਾਂ ਨੇ ਫੈਸਲਾ ਦੇਣਾ ਹੈ ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ ਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਫਰੀਦਕੋਟ ਤੋਂ ਆ ਇਹ ਬਠਿੰਡੇ ਤੋਂ ਨੇ ਸੰਗਰੂਰ ਤੋਂ ਨੇ ਉਹ ਬਠਿੰਡੇ ਤੋਂ ਨੇ ਉਹ ਮਹਾਲੀ ਤੋਂ ਨੇ ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਹਿਲਾਂ ਇਹਨਾਂ ਨੇ ਗੱਲ ਚੜਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ ਜਿਦੇ ਵਿੱਚ ਕੋਈ ਸਚਾਈ ਨਹੀਂ ਸੀ ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜਿਵੇਂ ਨਾ ਕਿਵੇਂ ਜਿਹੜੇ ਸਮਾਨ ਇਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ ਉਹ ਸਮਾਨ ਆਪ ਹੀ ਇਹਨਾਂ ਨੇ ਮੈਨਿਪੂਲੇਟ ਕੀਤੇ ਹੈ ਤੇ ਕਾਲੀ ਵਿੱਚ ਜਦੋਂ ਸਰਕਾਰ ਗਲਤੀ ਵਿੱਚ ਕਾਲੀਆਂ ਕਾਲੀਆਂ ਨਾ ਗਲਤੀਆਂ ਕਰਦੀ ਹੈ ਸਮਨ ਕੱਢ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਲੀ ਜੀ ਐਸਐਸਪੀ ਸਿਰਫ ਇਹ ਇੱਕ ਨਰੇਟਿਵ ਬਣਾਉਣ ਵਾਸਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ 3 ਸਾਲ ਹੋ ਗਏ ਹੈ ਫੈਸਲਾ ਇਸ ਗੱਲ ਤੇ ਹੋਣਾ ਕਿ ਸਾਢੇ 3 ਸਾਲਾਂ ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ ਕੁਝ ਕੀਤਾ ਕਿ ਨਹੀਂ ਕੀਤਾ ਗੱਲਾਂ ਗੱਲਾਂ ਜੀ ਰੱਖਿਆ ਕਿ ਲੋਕਾਂ ਨੂੰ ਕੋਈ ਸਵਾਲ ਹੈ ਸੋ ਅੱਜ ਉਸ ਕੱਲ ਤੇ ਵੋਟ ਵਾਲੇ ਲੋਕਾਂ ਨੇ ਰੀਫਰੈਂਡਮ ਦੇਣਾ ਹੈ ਕੀ ਉਹ ਖੁਸ਼ ਨੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੋਂ ਖੁਸ਼ ਨੇ ਕੀ ਉਹ ਇੰਡਸਟਰੀਅਲਿਸਟ ਜਿਹੜੇ ਪਿਛਲੇ 3.5 ਸਾਲਾਂ ਚ ਇੰਡਸਟਰੀਅਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ ਕੀ ਜੋ ਅਜ ਦਫਤਰਾਂ ਵਿੱਚ ਕ腐ਸ਼ਨ ਅਜ ਦਫਤਰਾਂ 'ਚ ਹਾਲ ਹੈ ਕੀ ਉਹ ਉਹ ਤੋਂ ਖੁਸ਼ ਨੇ ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ ਸੋ ਮੇਰੀ ਬੇਨਤੀ ਹੈ ਕਿ ਵੈਸਟਵਾਲੇ ਸਜਣਾ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਿਸਾਬ ਕਿਤਾਬ ਕਰੋ ਦੇਖੋ ਕਿ ਇਹਨਾਂ ਨੇ ਕੀ ਕੀਤਾ ਕੀ ਇਹਨਾਂ ਦਾ ਵਿਜ਼ਨ ਹੈ ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਾ ਹਾਂ ਅਰੋੜਾ ਸਾਹਿਬ ਦੀ ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਂਗਾ ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਨਾ ਨ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ ਅੱਜ ਤੱਕ ਦੱਸੋ ਬੋਲੇ ਹੋਂ ਦਾ ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਰਡ ਆਰਡਰ ਦੀ ਸਿਚੁਏਸ਼ਨ ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ ਚੇਅਰਮੈਨ ਹੈਵੀ ਇੰਡਸਟਰੀ ਦਾ ਹੁਣ ਆਪ ਦੀ ਸਰਕਾਰ ਨੇ ਇਹਨਾਂ ਦੀ ਸਰਕਾਰ ਨੇ ਲੁਧਿਆਉ ਯੂਪੀ ਤੋਂ ਲਿਆ ਕੇ ਇੱਕ ਲੈਡੀ ਦੂਜਾ ਬੰਦੇ ਨੂੰ ਲਾਇਆ ਅਰੂਣਾ ਸਾਹਿਬ ਕੀ ਗੱਲ ਲੁਧਿਆਣੇ ਵਿੱਚ ਕੋਈ ਵੀ ਸਿਆਣਾ ਇੰਡਸਟਰੀਸ ਨਹੀਂ ਸੀਗਾ ਜਿਹਨੂੰ ਚੇਅਰਮੈਨ ਲਾਇਆ ਜਾ ਸਕਦਾ ਹੀਰੋੜਾ ਸਾਹਿਬ ਇੱਕ ਬੰਦੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕਦੇ ਸੀ ਅੱਜ ਇਹ ਕਹਿ ਰਹੇ ਨੇ ਮੈਂ ਕੰਮ ਕਰਾਉਂਗਾ ਤੇ ਜਿਹੜਾ ਇੰਡਸਟਰੀਅਲ ਟਾਊਨ ਹੈ ਇੰਡਸਟਰੀ ਦਾ ਚੇਅਰਮੈਨ ਯੂਪੀ ਤੋਂ ਲੱਗ ਜਾਏ ਤੇ ਰੋੜਾ ਸਾਹਿਬ ਚੁੱਪ ਹੋਣ ਤੇ ਰੋੜਾ ਸਾਹਿਬ ਕਿਸੇ ਬੰਦੇ ਨੂੰ ਲੁਧਿਆਣੇ ਵਾਲੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕ ਸ਼ੋ ਮੇਰੀ ਬੇਨਤੀ ਹੈ ਪਿਛਲੇ ਜਦੋਂ ਦੇ ਐਮਪੀ ਬਣਿਆ ਰੋੜਾ ਸਾਹਿਬ ਅਰੋੜਾ ਸਾਹਿਬ ਨੂੰ ਹੁਣ ਤੱਕ 18 ਕਰੋੜ ਰੁਪਈਆ ਮਿਲਿਆ 18 ਕਰੋੜ ਰੁਪਈਆ ਫੰਡ ਅਲੋਕੇਟ ਹੋਇਆ ਮੇਰੇ ਕੋਲ ਆ ਸਾਰਾ ਜਿਹੜਾ ਸਰਕਾਰੀ ਫਿਗਰ ਉਹ ਹੈ 18 ਕਰੋੜ ਰੁਪਈਆ ਇਹਨਾਂ ਨੂੰ ਫੰਡ ਹੁਣ ਤੱਕ ਅਲੋਕੇਟ ਹੋਇਆ ਕਰੋਨਾ ਸਾਹਿਬ ਨੂੰ ਤੇ 18 ਕਰੋੜ ਵਿੱਚੋਂ ਕਰੋਨਾ ਸਾਹਿਬ ਨੇ ਸਿਰਫ 7 ਕਰੋੜ 81 ਲੱਖ ਰੁਪਈਆ ਖਰਚਿਆ ਸਿਰਫ 43% ਆਤਾ ਫੰਡ ਖਰਚਿਆ ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਆ ਕਿ ਮੈਂ 1.5 ਸਾਲਾਂ ਚ ਨੇਰੀਆਂ ਲਿਆ ਦੂੰ ਉਹਨਾਂ ਦੀ ਜੇਬ ਚ ਸਰਕਾਰੀ ਪੈਸਾ ਪਿਆ ਉਹਨਾਂ ਤੋਂ ਖਰਚਿਆ ਹੀ ਨਹੀਂ ਗਿਆ ਉਹਨਾਂ ਤੋਂ ਆਪਦਾ ਪੈਸਾ ਨਹੀਂ ਲਾਇਆ ਗਿਆ ਤੇ ਅੱਗੋਂ ਤੁਹਾਨੂੰ ਮੈਂ ਹਰਾਨੀ ਦੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਖਰਚਿਆ 7 ਕਰੋੜ 85 ਲੱਖ ਰੁਪਈਆ ਉਹਦੇ ਚੋਂ ਸਿਰਫ 4 ਕਰੋੜ 81 ਲੱਖ ਰੁਪਈਆ ਲੁਧਿਆਣੇ ਦੇ ਖਰਚੇ ਸਿਰਫ 4 ਕਰੋੜ 81 ਲੱਖ ਪਿਛਲੇ ਸਮੇਂ ਦੌਰਾਨ ਉਹ ਰੋੜਾ ਸਾਹਿਬ ਜਦੋਂ ਐਮਪੀਸੀ ਦੇ ਪੰਜਾਬ ਦੇ ਲੁਧਿਆਣੇ ਤੇ ਐਮਪੀਸੀ ਦੇ ਤੇ ਜਿਹੜੀ ਉਹਨਾਂ ਦੀ ਲਿਸਟ ਹੈ ਜਿਵੇਂ ਉਹਨਾਂ ਦੇ ਫੰਡ ਖਰਚੇ ਆ ਮੈਂ ਬੋਰਡ ਪੜਿਆ ਐਡਵਰਟਾਈਜ਼ਮੈਂਟ ਪੜੀਆਂ ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ ਨਵੀਂ ਕੰਮ ਕੀਤਾ ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ ਉਹਨਾਂ ਨੇ ਕਿਹਾ ਮੈ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ ਅਰੋੜਾ ਸਾਹਿਬ ਦੇ ਆਪ ਦੇ ਫੰਡ ਵਿੱਚੋਂ ਸਿਰਫ ਖਰਚੇ 43% ਦੇ ਗਾਂ ਸੀਰੀਅਲ ਨੰਬਰ 244 ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚੇ 13636 ਰੁਪਏ ਆ ਮੇਰੇ ਕੋਲ ਹੈ ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ ਸੀਰੀਅਲ ਨੰਬਰ 244 13600 ਸ਼ਕਤੀ ਰੁਪਏ ਹੁਣ ਇਹ ਦੇਖ ਲਓ ਤੇਰਾ ਜੱਟ ਸੜਕ ਕਿਵੇਂ ਬਣੂਗੀ ਇੱਥੇ ਤਾਂ ਜੇ ਟੋਏ ਆ ਮੇਰੇ ਭਰੇ ਜਾਣੇ ਤੇ ਮੈਂ ਅਰੋੜਾ ਸਾਹਿਬ ਦੇ ਵਿਜ਼ਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ ਹੈ ਇਸ਼ਤਿਹਾਰ ਜਿੰਨੇ ਮਰਜ਼ੀ ਲਈ ਜਾਵੇ ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਪੰਜਾਬ ਦੇ ਐਮਪੀ ਸੀਗੇ ਹੈਗੇ ਆ ਹੁਣ ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਤੇ ਹੁਣ ਰਿਕਾਰਡ ਹੈ ਸਭ ਕੁਝ ਸੀਰੀਅਲ ਨੰਬਰ 256 ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ ਉਹਦੇ ਤੇ ਖਰਚਿਆ ਜੀ 8275 ਰੁਪਏ ਰੰਗ ਕਰਾਇਆ ਡੈਸਕ ਉੱਪਰ ਪੈਡ ਵੈਲਵਟ ਅੱਗੇ ਸੀਰੀਅਲ ਨੰਬਰ 269 ਫਿਰ ਰੂਮ ਹੈ ਨਾ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਅੰਗਨਵਾੜੀਆਂ ਦੇ 3400 ਰੁਪਏ ਕਹਿੰਦੇ ਰੰਗਕਰਨ ਨੂੰ 3400 ਰੁਪਏ ਦਿੱਤਾ ਹੋਊਗਾ ਅੱਗੇ ਜੀ ਸੀਰੀਅਲ ਨੰਬਰ 287 ਹਸਪਤਾਲ ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ ਰਹੇ ਹੋ ਕਹਿੰਦੇ ਮੈਂ ਬਹੁਤ ਨਵੀਕਰਨ ਕੀਤਾ ਹਸਪਤਾਲਾਂ ਦੇ ਇਕੁਪਮੈਂਟ ਖਰੀਦਣ ਵਾਸਤੇ ਉਹਨਾਂ ਨੇ ਖਰਚਿਆ ਜੀ 6998 ਆਂਡਰ ਫੰਡ ਚੋਂ ਇੱਕ ਖਰਚੇ ਉਹਨਾਂ ਦੇ ਸੀਰੀਅਲ ਨੰਬਰ 296 ਦੇ 1512 ਰੁਪਏ ਹੁਣ ਦੇਖ ਲਓ 1512 ਰੁਪਏ ਦੇ ਤਾਂ ਕੋਈ ਨਾ ਕੈਂਚੀ ਆਈ ਹੋਊਗੀ ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਕੁਝ ਨੇ ਡਾਕਟਰ ਨੈਪਕਿਨ ਜੇ ਵਰਤਦੇ ਉਹ ਆਏ ਹੋਣਗੇ ਹੁਣ ਇਹਦਾ ਰੋੜਾ ਸਾਹਿਬ ਦੱਸਣ ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚਿਆ ਉਹ ਸੀਰੀਅਲ ਵਾਈਜ਼ ਹੈ ਸਭ ਕੁਝ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣਾ ਇਨਵੈਸਟੋਰ ਵਾਲਿਆਂ ਨੂੰ ਵੀ ਕਿ ਯਾਰ ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ ਲੱਖਾਂ ਰੁਪਏ ਕਿ ਉਹਨਾਂ ਨੇ ਉਦਣ ਦੇ ਲਾਏ ਵੇ ਆ ਬੋਰਡ ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ ਨੀਲੇ ਪੀਲੇ ਜੇ ਉਹ ਬੰਦੇ ਆਪ ਦੇ ਜਿਹੜੇ ਉਹਨਾਂ ਕੋਲ ਪੈਸਾ ਸੀ ਉਹਨਾਂ ਕੰਮਾਂ ਵਾਸਤੇ ਉਸ ਪੈਸੇ ਚ ਦੇਖ ਲਓ ਪਿਛਲੇ ਤਿੰਨ ਸਾਲਾਂ ਚ ਉਹਨਾਂ ਨੇ ਕੀ ਖਰਚੇ ਆਨ ਰਿਕਾਰਡ ਸਰਕਾਰ ਦਾ ਪੈਸਾ ਪਹਿਲੀ ਗੱਲ ਤਾਂ ਖਰਚਾ 43% ਪੈਸੇ ਨਹੀਂ ਖਰਚੇਗੇ ਲੈ ਹੋਰ ਕੋਈ ਹੁੰਦਾ ਨਾ ਆਸ਼ੂ ਵਰਗਾ ਐ ਫੰਡ ਹੁੰਦਾ ਇਹ ਹੁਣ ਨੂੰ ਸਾਰਾ ਲਿਹਾੜੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ ਤਿਆਂ ਦਿਖੜੇ ਸੀ ਕਿ ਜਿਹੜੇ ਜਿਹੜੇ ਕਮਰੇ ਨੇ ਸਾਰੇ ਹੋਣੇ ਸੀ ਕਿ ਉਹ ਰੋੜਾ ਸਾਹਿਬ ਤੋਂ ਤਾਂ ਉਹਦੇ ਪੈਸੇ ਨਹੀਂ ਖਰਚੇ ਗਏ ਬਾਅਦੇ ਕਿnde ਕਿnde ਇਸ਼ਤਿਹਾਰਾਂ ਚ ਕਰੀ ਜਾਂਦੇ ਆ ਨੈਗੇਟਿਵ ਕੈਂਪੇਨ ਚ ਲਾ ਰਹੀ ਆ ਨਾ ਗੁੱਸਾ ਨਾ ਹੰਕਾਰ ਜਦੋਂ ਕਰਨਾ ਹੀ ਕੱਖ ਨਹੀਂ ਗੁੱਸਾ ਵੀ ਨਹੀਂ ਆਉਣਾ ਹੰਕਾਰ ਵੀ ਨਹੀਂ ਆਉਣਾ ਜੇ ਉਹ ਕੰਮ ਹੀ ਨਹੀਂ ਕਰਨਾ ਕਿਸੇ ਨੂੰ ਮਿਲਣਾ ਹੀ ਨਹੀਂ ਤੇ ਕਾਹਦਾ ਗੁੱਸਾ ਤੇ ਕਾਹਦਾ ਹੰਕਾਰ ਸੋ ਉਹਨਾਂ ਨੇ ਇਹ ਮੈਂ ਤਾਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਰੋੜਾ ਸਾਹਿਬ ਇਜ਼ ਨਾਟ ਅ ਨਿਊ ਕੈਂਡੀਡੇਟ ਅਰੋਣਾ ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਐਮਐਲਏ ਨੇ ਬਣਾਇਆ ਉਹਨਾਂ ਨੇ ਪਿਛਲੇ ਸਮੇਂ 'ਚ ਆਉਤੀ ਕਾਰਜਕਾਰੀ ਕੀ ਆ ਅਰੋਣਾ ਸਾਹਿਬ ਦੀ ਉਹ ਤੁਹਾਨੂੰ ਦੱਸਣੀ ਸੋ ਬਿਲਕੁਲ ਗਲਤ ਵਾਧਿਆ ਚੋਂ ਦੀ ਲੋੜ ਨਹੀਂ ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਨਾ ਕਿ ਭਰਾਓ ਇੱਕ ਨਰਟਿਵ ਉਹਨਾਂ ਸਰਕਾਰ ਬਣਾ ਰਹੀ ਹੈ ਕਿ ਇਹ ਰੋਣਾ ਸਾਡ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂ ਮੈਨੂੰ ਇੱਕ ਬੇਨਤੀ ਆ ਪਿਛਲੇ 3.5 ਸਾਲਾਂ ਚੋ ਜਿੰਨੇ ਮੰਤਰੀ ਐ ਉਹਨਾਂ ਨੂੰ ਦੇਖ ਲਓ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਂ ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ ਕਿਟਾਰੂ ਚੱਕ ਸਾਹਿਬ ਦੀ ਕੀ ਪ੍ਰਾਪਤੀ ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਐ ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ ਬਲਕਾਰ ਸਿੰਘ ਉਹਨਾਂ ਦੀ ਕੀ ਪ੍ਰਾਪਤੀ ਹੈ ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ ਸੋ ਮੇਰਾ ਜਾਣ ਤੋਂ ਭਾਵੇਂ ਜਿਹੜੇ ਅੱਗੇ 18 15 ਮਨਿਸਟਰ ਤੁਰੇ ਫਿਰਦੇ ਆ ਸਾਢੇ 3 ਸਾਲਾਂ ਚ ਉਹਨਾਂ ਦੇ ਉਹਨਾਂ ਦੀ ਕੀ ਪ੍ਰਾਪਤੀ ਤੇ ਸਾਹ ਜਰੂੜਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ ਸੋ ਮੇਰੀ ਬੇਨਤੀ ਹੈ ਲੁਧਿਆਣੇ ਦੇ ਅਸਟੋ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਛਤਾਰਾਂ ਵਾਲੀ ਪਾਰਟੀ ਹੈ ਇਹ ਪਾਰਟੀ ਸਿਰਫ ਗੰਦ ਪ੍ਰਚਾਰ ਕਰਨ ਵਾਲੀ ਪਾਰਟੀ ਹੈ ਇਹ ਜੀ ਇਹ ਪਾਰਟੀ ਦੇ ਅੱਗੇ ਟੋਪੀ ਪਾ ਕੇ ਟੋਪੀਆਂ ਪਾਪਾ ਫਿਰਦੇ ਹੁੰਦੇ ਸੀ ਹੁਣ ਕਿਹਦੇ ਸਰ ਤੇ ਕਦੀ ਟੋਪੀ ਦੇਖੀ ਕਿਸੇ ਦੇ ਗੱਲ 'ਚ ਕਦੀ ਮਫਲਰ ਦੇਖਿਆ ਹੁ ਠੀਕ ਹੈ ਤੇ ਇਹ ਟੋਪੀਆਂ ਪਾਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਜੀ ਟੋਪੀ ਕੋਈ ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ 3.5 ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ ਸੋ ਇਸ ਕਰਕੇ ਸਾਰਾ ਤੇ ਸਾਰਾ ਜੋਰ ਕੇਜਰੀਵਾਲ ਸਾਹਿਬ ਨੂੰ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਣ ਦਾ ਹੋ ਰਿਹਾ ਸੋ ਲੁਧਿਆਣਾ ਵੈਸਟ ਵਾਲਿਓ ਬੇਨਤੀ ਹੈ ਜੇ ਰੋਣਾ ਸਾਹਿਬ ਨੂੰ ਵੀ ਅੰਦਰਵਾੜ ਕੇ ਕੱਲਿਆਂ ਨੂੰ ਪੁੱਛ ਲੋ ਨਾ ਕਿ ਤੁਸੀਂ ਜਿੰਨਾ ਉਹਨਾਂ ਕਹਿੰਦਾ ਮੈਂ ਨਹੀਂ ਜਿੰਨਾ ਮੈਂ ਤਾਂ ਐਮਪੀ ਠੀਕ ਜੇ ਕੱਲਿਆਂ ਨੂੰ ਪੁੱਛੋ ਮਿੱਕੀ ਜੀ ਗੱਲ ਹੈ ਜੇ ਕਿਸੇ ਕੋਲ ਕਾਰ ਦੀ ਚਾਪੀ ਹੋਵੇ ਨਵੀਂ ਕਾਰ ਦੀ ਤੇ ਉਹ ਤੋਂ ਖੋਗੋ ਉਹਨੂੰ ਆਟੋ ਰਿਕਸ਼ੇ ਦੀ ਚਾਪੀ ਦੇ ਦਿਓ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊਗਾ ਸੋ ਕੇਜਰੀਵਾਲ ਸਾਹਿਬ ਤੇ ਠੱਕੇ ਨਾਲ ਲੜਾਇਆ ਨਾ ਜਨ ਜਿੰਦਾਦੂ ਲੜਾਇਆ ਇਹਨਾਂ ਦੇ ਕੈਂਡੀਡੇਟ ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ 18 ਕਰੋੜ ਰੁਪਈਆ ਹੁਣ ਤੱਕ ਇਹਨਾਂ ਨੂੰ ਫੰਡ ਮਿਲਿਆ ਤੇ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਨਾਂ ਤੁਹਾਨੂੰ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ ਕਿਉਂ ਕੀ ਜਾਦੂ ਕਰਨਗੇ ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾ ਫੇਰ ਨਾ ਠੱਗੇ ਜਾਓ ਫੇਰ ਨਾ ਗੱਲਾਂ 'ਚ ਆ ਜਿਓ ਤੇ ਕਈ ਵਾਰੀ ਨਾ ਕੇਂਦਰ ਦੇ ਟੈਪ ਲਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪਦੀ ਸਰਕਾਰ ਤੇ ਆਪ ਦਾ ਐਮ ਐਲ اے ਮੇਰੀ ਇੱਕ ਬੇਨਤੀ ਹੈ ਕਿ 92 ਤੋਂ ਫਤਿਹ ਆ ਤੇ ਕੋਈ ਕਸਰ ਆਪਦੇ ਐਮ ਐਲ ਏ ਦੀ ਤੁਸੀਂ ਪਰਸ ਵਾਲੇ ਵੀਰ ਨਿਤਰ ਕੇ ਆਪਦੇ ਐਮ ਐਲ ਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਨੇ ਹੋ ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ ਕੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਸੋਚ ਕਰਕੇ ਅਗਲੀ ਬੇਨਤੀ ਹੈ ਕਿ 1500 ਨਾਲ ਵਿੱਚ ਹਾਂਸੇ ਚ ਨਾ ਆਇਓ ਜਿਹੜਾ ਨਰੇਟਿਵ ਬਣਾ ਰਹੇ ਆ ਇੱਕ ਇਹ ਕਹਿੰਦਾ ਸਾਡੇ ਜਿਹੜੇ ਛੋਟੇ ਸ਼ਹਿਰ ਹੈ ਉਥੇ ਸੇਠ ਦੀ ਚੋਰੀ ਹੋ ਗਈ ਅੱਜ ਕੱਲ ਲਾਅਨ ਆਰਡਰ ਦਾ ਬੜਾ ਮਾੜਾ ਹਾਲ ਆਮ ਹੀ ਦੁਕਾਨਾਂ ਭੰਨ ਲੈਂਦੇ ਤੁਸੀਂ ਸਾਰਿਆਂ ਨੇ ਦੇਖਿਆ ਤੇ ਮੇਰੇ ਸ਼ਹਿਰ ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ ਕਰਿਆਨੇ ਦੀ ਛੋਟੀ ਦੁਕਾਨ ਸੀ ਉਹਦੇ ਚੋਰੀ ਹੋ ਗਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇਗਾ ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਪਤਾ ਲੈ ਕੇ ਆਓ ਯਾਰ ਚੋਰੀ ਹੋ ਗਈ ਤੇ ਹੁਣ ਉਹਦੇ ਵਿਚਾਰੇ ਤੇ ਬਦਾਮ ਰੱਖੇ ਸੀ ਕਾਜੂ ਰੱਖੇ ਸੀ ਮੂੰਗਫਲੀ ਰੱਖੀ ਸੀ ਤੇ ਪੰਜਾਬੀਆਂ ਦੀ ਆਦਤ ਹੁੰਦੀ ਆ ਕਿ ਜਿਹੜਾ ਜਾਵੇ ਸੇੜਜੀ ਬੜਾ ਮੜਾ ਹੋਇਆ ਤੇ ਦੋ ਬਦਾਮ ਮੂੰਹ ਚ ਪਾ ਲੇ ਹੋਰ ਕੋਈ ਆਵੇ ਸੇੜਜੀ ਬੜਾ ਮੜਾ ਹੋਇਆ ਦੋ ਮੂੰਗਫਲੀ ਦੇ ਦਾਣੇ ਮੂੰਹ ਚ ਪਾ ਲੇ ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ ਮੈਂ ਕਿਹਾ ਸੇੜਜੀ ਯਾਰ ਬੜਾ ਨੁਕਸਾਨ ਹੋਇਆ ਬੜਾ ਅਫਸੋਸ ਹੋਇਆ ਤੇ ਮੈਂ ਵੀ ਕਾਜੂ ਚੱਕ ਕੇ ਮੂੰਹ ਚ ਪਾ ਲੇ ਤੇ ਮੈਂ ਕਹਾਂ ਸਟ ਜੀ ਨੁਕਸਾਨ ਕਿੰਨਾ ਕੁ ਹੋ ਗਿਆ ਤੇ ਮੈਨੂੰ ਕਹਿੰਦੇ ਜੀ ਅਜੇ ਤਾਂ ਚੱਲੀ ਜਾਂਦਾ ਕੱਠੇ ਹਿਸਾਬ ਲਾਉਂਗਾ ਸੋ ਇਸ ਕਰਕੇ ਭਰਾਵੋ ਸਾਢੇ 3 ਸਾਲ ਜੀ ਬਹੁਤ ਨੁਕਸਾਨ ਹੋ ਗਿਆ ਤੇ ਨੂੰ ਨੁਕਸਾਨ ਨੂੰ ਰੋਕੀਏ ਆ 1.5 ਸਾਲ ਹੀ ਬਚਾ ਲਈਏ ਜੋ ਇਹਨਾਂ ਨੇ ਕਰਤਾ ਨਾ ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਜੇ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜੂਗਾ ਸੋ ਮੇਰੀ ਬੇਨਤੀ ਹੈ ਇੱਕ ਤੋਡੇ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲ ਰਹੀ ਜਿਹੜਾ 2600 ਜਾਂ 2400 ਏਕੜ ਜਿਹੜਾ ਇੱਥੇ ਕਰ ਰਹੇ ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ 'ਚ ਵੀ ਸੀਰੀਅਸਨੈਸ ਨਹੀਂ ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ ਜਿਹੜਾ ਉਸ ਮੰਘਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ 'ਚ ਹੀ ਆ ਰਿਹਾ ਸੀ ਤੁਸੀਂ ਦੇਖ ਲਓ ਲਾ ਉਹ ਹੈ ਨਹੀਂ ਸੀ ਫਿਰ ਅਗਲੀ ਗੱਲ ਇਹ ਆ ਇਨਾਂ ਨੂੰ ਲੋਨ ਨਹੀਂ ਮਿਲ ਰਿਹਾ ਤੁਸੀਂ ਫਾਈਨੈਂਸ ਸੈਕਟਰੀ ਸਾਹਿਬ ਨੇ ਕੱਲ ਚਿੱਠੀ ਕੱਢੀ ਹੈ ਚਿੱਠੀ ਸੇ ਸਰਕੂਲੇਟ ਵੀ ਕਰਾ ਦੇਵਾਂਗੇ ਯਾਜੀ ਕਰਾਉ ਸਰਕੂਲੇਟ ਉਹਨਾਂ ਨੇ ਸਾਰੇ ਵਿਭਾਗਾਂ ਕੋ ਜਿਹੜੇ ਪੈਸੇ ਪਏ ਆ ਵਾਪਸ ਮੰਗਾ ਲੇ ਕਿਉਂਕਿ ਸਰਕਾਰ ਕੋਲ ਤੰਗਾਲੀ ਦਾ ਹਾਲ ਹੈ ਖਰਚਾ ਨਹੀਂ ਚੱਲ ਰਿਹਾ ਲੋਨ ਨਹੀਂ ਕਿਤੇ ਮਿਲ ਰਿਹਾ ਇਹਨਾਂ ਨੂੰ ਫਿਕਰ ਹੈ ਅਸੀਂ ਬੀਪੀਏ ਨੂੰ 100000 ਰੁਪਇਆ ਕਿਹਾ گاਉ ਨੂੰ ਸਾਲ ਤਾਈਂ ਸਾਨੂੰ ਕਿਸੇ ਨੇ ਮੜ ਨਹੀਂ ਦੇਣਾ ਮੱਲਿਆਂ ਚ ਕਲੀਆਂ ਚ ਤੇ ਇਹਨਾਂ ਨੇ ਤੇ ਪੂਡਾ ਦਾ ਪ੍ਰੋਜੈਕਟ ਬਣਾ ਕੇ ਤੇ ਸਿੱਧਾ ਵਰਲਡ ਬੈਂਕ ਤੋਂ ਲੋਨ ਲੈ ਕੇ ਤੇ ਇਹ ਸਾਰਾ ਲੋਨ ਖੱਜਲ ਖਵਾਰ ਕਰਨਾ ਐਂ ਹੀ ਇਹਨਾਂ ਨੇ ਇਲੈਕਸ਼ਨ ਈਅਰ ਚ ਇਧਰ ਉਧਰ ਸਿੱਟਣਾ ਸੋ ਇਸ ਕਰਕੇ ਬੇਨਤੀ ਹੈ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਤਗੜਿਓ ਕੇ ਫੈਸਲਾ ਦੋ ਤੇ ਪੰਜਾਬ ਨੂੰ ਵੀ ਬਚਾਓ ਪੰਜਾਬ ਦਾ ਪੈਸਾ ਵੀ ਬਚਾਓ ਤੇ ਆ ਜਿਹੜਾ 24 ਹਜ਼ਾਰ ਏਕੜੇ ਨੂੰ ਵੀ ਬਚਾਓ